ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਤੇ ਆਪਣੇ ਬਿਜਲੀ ਦਾ ਬਿੱਲ ਆਇਆ ਸੀਗਾ, ਐਤਕੀ ਮਹੀਨੇ ਦਾ ਬਿੱਲ ਆਇਆ ਆਪਾਂ ਨੂੰ। ਆਹ ਦੇਖੋ ਜੀ, 1219 ਰੁਪਏ, 1219 ਰੁਪਏ ਆਇਆ ਸੀਗਾ, ਜਿਹੜਾ ਕਿ ਇਹਨੂੰ ਆਪਾਂ ਭਰ ਕੇ, ਜੇ ਆਪਾਂ ਤਰੀਕ ਤੋਂ ਬਾਅਦ ਭਰਦੇ ਹਾਂ ਤਾਂ 42 ਰੁਪਏ ਉੱਤੇ ਭਰਨੇ ਪੈਂਦੇ ਆ ਨਾ ਸ਼ਾਇਦ, ਇਹਦੇ ਉੱਤੇ ਐਂ ਹੀ ਲਿਖਿਆ ਹੋਇਆ। ਤੇ ਕਿਸੇ ਦਾ ਬਿੱਲ ਵੀ ਨਹੀਂ ਗਾ। ਆਹ ਦੇਖ ਲਓ, ਨਾਮ ਵੀ ਪੜ੍ਹ ਲਓ ਭਾਵੇਂ, ਠੀਕ ਹੈ ਜੀ। ਆਪਣਾ ਹੀ ਬਿੱਲ ਆ, ਪਾਪੇ ਦਾ ਨਾਮ ਹੈ ਉੱਤੇ ਲਿਖਿਆ ਹੋਇਆ। ਤੇ ਆਹ ਦੇਖੋ, ਠੀਕ ਹੈ ਜੀ। ਤੇ ਇਹ ਸਕੈਨਰ ਸਕੂਨਰ ਵੀ ਦਿੱਤਾ ਹੋਇਆ ਸ਼ਾਇਦ। ਤੇ ਆਪਾਂ ਐਪਲੀਕੇਸ਼ਨ ਲਾਈ ਸੀਗੀ ਵੀ ਸਾਡਾ ਬਿੱਲ ਬਹੁਤ ਜ਼ਿਆਦਾ ਆਉਂਦਾ, ਠੀਕ ਹੈ ਜੀ। ਪਿਛਲੀ ਵਾਰ 6000 ਰੁਪਈਆ ਬਿੱਲ ਭਰਿਆ ਸੀਗਾ। ਤੇ ਦੇਖਦੇ ਹਾਂ ਆਪਣੇ ਜਾ ਕੇ ਅੱਜ ਮੀਟਰ ਲੱਗਿਆ ਕਿ ਨਹੀਂ ਲੱਗਿਆ, ਤੇ ਤੁਹਾਨੂੰ ਵੀ ਅੱਜ ਦਿਖਾਉਂਦੇ ਹਾਂ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਵੀਡੀਓ 'ਚ ਦੇਖ ਲਓ, ਆਪਣਾ ਆ ਗਿਆ ਨਵਾਂ ਮੀਟਰ। ਕੱਲ੍ਹ ਹੀ ਲੱਗਿਆ ਸ਼ਾਇਦ ਮੀਟਰ, ਇਹਦੇ ਉੱਤੇ ਨਾਮ ਲਿਖਿਆ ਹੋਇਆ ਸ਼ਾਇਦ। ਆਹ ਦੇਖੋ, ਇਹਦਾ ਬਟਨ ਜਿਹਾ ਕਿੱਥੇ ਹੈ ਸ਼ਾਇਦ, ਚਲਾ ਕੇ ਦੇਖ ਲੈਂਦੇ ਆਪਾਂ। ਆਹ ਦੇਖੋ, ਅਜੇ ਤਾਂ ਲਓ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ। ਤੇ ਮੈਨੂੰ ਬਹੁਤ ਜ਼ਿਆਦਾ ਅੱਜ ਖੁਸ਼ੀ ਹੋਈ ਹੈ ਜਿਹੜਾ ਆਪਣੇ ਘਰੇ ਮੀਟਰ ਲੱਗ ਗਿਆ ਨਵਾਂ।